ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਬਲੌਗ ਦੇ ਵਿੱਚ ਸਵਾਗਤ ਆ ਤੁਹਾਡਾ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਭਰਾਵੋ, ਅੱਜ ਆਪਾਂ ਕਰ ਰਹੇ ਹਾਂ ਅਵਕੀਰਾ ਦੀ ਸਪਰੇਅ ਤੇ ਬੱਨਕਰ ਦੀ ਕਰ ਰਹੇ ਹਾਂ। ਇਹ ਭਾਈ 2 ਕਿੱਲਿਆਂ 'ਚ 1 ਲੀਟਰ ਪੈਂਦੀ ਆ ਬੱਨਕਰ, ਅਵਕੀਰਾ 1 ਕਿੱਲੇ ਦੀ ਇੱਕ ਆ ਸ਼ੀਸ਼ੀ ਪੈਂਦੀ ਆ 60 ਗ੍ਰਾਮ ਦੀ। ਤੇ ਜਦੋਂ ਤੱਕ ਬਾਈ ਆਪਾਂ ਕਣਕ ਨੂੰ ਪਾਣੀ ਨਹੀਂ ਲਾਉਂਦੇ ਹੈਗੇ, ਉਦੋਂ ਤੱਕ ਤਾਂ ਕਰਦੀ ਆ ਬੱਨਕਰ ਕੰਮ। ਜਦ ਆਪਾਂ ਪਾਣੀ ਲਾਉਂਦੇ ਆ ਤਾਂ ਫਿਰ ਕਰਦੀ ਆ ਅਵਕੀਰਾ ਕੰਮ। ਤੇ ਆਪਾਂ 222, 187 ਹੋਰ ਬਾਕੀ ਸਾਰੇ ਬੀਜ ਆਪਾਂ ਮਿਕਸ ਕਣਕ ਬੀਜ ਰਹੇ ਆ। ਤੇ ਇਹ ਭਰਾਵੋ ਆਪਾਂ ਤਕਰੀਬਨ ਦੂਏ ਦਿਨ ਬੀਜਣੀ ਹੁੰਦੀ ਆ, ਸਪਰੇਅ ਕਰਨੀ ਹੁੰਦੀ ਆ ਬੀਜੇ ਦੇ ਦੂਏ ਦਿਨ, ਤੇ ਨਾਲ ਦੀ ਨਾਲ ਸਪਰੇਅ ਕਰ ਰਹੇ ਆ ਆਪਾਂ। ਤੇ ਬੱਨਕਰ ਤੇ ਤੁਸੀਂ ਦੇਖ ਸਕਦੇ ਹੋ। ਇਹ ਵੀਰੋ ਆਪਾਂ, ਇਹ ਦੋਸਤੋ ਆਪਾਂ ਕਿੱਲੇ ਦੇ 10 ਪੰਪ ਲਾਉਂਦੇ ਆ ਤੇ ਇਹਦੇ ਹੱਥਾਂ ਵਾਲੇ ਪੰਪ ਨਾਲ ਆਪਾਂ ਕਰ ਰਹੇ ਹਾਂ ਸਪਰੇਅ, ਜਿਹੜੇ ਇੰਜਨ ਵਾਲੇ ਹੁੰਦੇ ਆ। ਤੇ ਆਪਾਂ ਟਰੈਕਟਰ ਨਾਲ ਵੀ ਕਰ ਸਕਦੇ ਹਾਂ, ਉਹਦੇ ਨਾਲ ਮੱਧ ਮਧਈਆ ਜ਼ਿਆਦਾ ਹੁੰਦਾ, ਤਾਂ ਆਪਾਂ ਇਹ ਵੀ ਬੈਸਟ ਆ ਆਪਣੇ ਵਾਸਤੇ। ਤੇ ਤੁਸੀਂ ਦਵਾਈ ਵੀ ਦੇਖ ਸਕਦੇ ਹੋ, ਬੱਨਕਰ ਦੀ ਬਾਈ ਹੋਣੀ ਪਾ ਰਹੇ ਨੇ। 2 ਕਿੱਲਿਆਂ ਦੇ ਵਿੱਚ ਇਹ ਇੱਕ ਸ਼ੀਸ਼ੀ ਪੈਂਦੀ ਆ ਦਵਾਈ ਦਾ। ਤੁਸੀਂ ਰੰਗ ਵੀ ਦੇਖ ਸਕਦੇ ਹੋ, ਪੂਰਾ ਕਾਲਾ ਸ਼ਾਹ ਆ। ਤੇ ਨਾਲ ਦੀ ਨਾਲ ਚੱਲ ਰਿਹਾ ਘਰਾਟ, ਉਧਰਲੇ ਪਾਸੇ ਗੱਠਾਂ ਵਾਲੀ ਮਸ਼ੀਨ ਵੀ ਚੱਲ ਰਹੀ ਆ। ਤੇ ਸਾਡੇ ਬੰਦੇ ਪਹੁੰਚੇ ਹੋਏ ਨੇ। ਕਿਉਂ ਜੀ, ਸਮਾਈਲ ਪਲੀਜ਼। ਹੈਂ। ਲੋ ਵੀ, ਇਹ ਸਾਡੇ ਬੰਦੇ ਆਏ ਹੋਏ ਨੇ ਭਰਾਵੋ ਸ਼ੇਰੇ ਪਿੰਡ ਤੋਂ, ਸਾਡੇ ਚਾਚਾ ਜੀ ਦੇ ਸਹੁਰਿਆਂ ਦੇ ਪਿੰਡ ਤੋਂ ਆਏ ਹੋਏ ਨੇ ਬੰਦੇ। ਤੇ ਨਾਲ ਹੀ ਦਵਾਈਆਂ ਦਵਾਈਆਂ ਸਾਰਾ ਕੁਝ ਉਹਨਾਂ ਦਾ ਹੀ ਆਇਆ ਹੋਇਆ।
ਸੀਰਾ ਪੈਸਟੀਸਾਈਡ ਰਾਜਪੁਰਾ।
ਸੀਰਾ ਪੈਸਟੀਸਾਈਡ ਰਾਜਪੁਰਾ ਮੰਡੀ ਦੇ ਵਿੱਚ ਦੁਕਾਨ ਆ, ਜੇ ਕੋਈ 95 ਨੰਬਰ ਦੁਕਾਨ ਆ, ਜੇ ਕੋਈ ਕਿਸੇ ਨੇ ਲੈਣੀ ਹੁੰਦੀ ਆ ਕੋਈ ਚੱਕਰ ਨਹੀਂ, ਆਪਣਾ ਪੇਜ ਦੱਸ ਕੇ ਜਾਂ ਆਪਣਾ ਨਾਮ ਦੱਸ ਕੇ ਜਸਕੀਰ ਸਿੰਘ, ਕੋਈ ਗੱਲ ਨਹੀਂ, ਉੱਥੋਂ ਲੈ ਲਿਓ, ਕੋਈ ਗੱਲ ਨਹੀਂ, ਡਿਸਕਾਊਂਟ ਤੁਹਾਨੂੰ ਕਰਾ ਦਾਂਗੇ। ਤੇ ਰਾਜਪੁਰੇ ਤੋਂ 95 ਨੰਬਰ ਦੁਕਾਨ ਤੋਂ ਲੈ ਸਕਦੇ ਹੋ ਤੁਸੀਂ ਦਵਾਈ। ਅਵਕੀਰਾ ਕਰਨੀ ਆ, ਬਾਕੀ ਕਣਕ ਤੇ ਜਿਹੜੀ ਵੀ ਸਪਰੇਅ ਹੋਊਗੀ, ਮੱਕੀ ਤੇ, ਮੂੰਗੀ ਤੇ, ਰੇਹ ਦਵਾਈਆਂ, ਡਾਈ ਸਪਰੇਅ, ਜਿਹੜਾ ਕੁਝ ਮਰਜ਼ੀ ਭਰਾਵੋ ਤੁਹਾਨੂੰ ਲੈਣਾ, ਸਾਰੇ ਖੇਤੀਬਾੜੀ ਦੇ ਰਿਗਾਰਡਿੰਗ ਸਾਰਾ ਸਮਾਨ ਮਿਲੂਗਾ ਉਹਨਾਂ ਕੋਲੋਂ। ਤੇ ਆਪਾਂ ਉਹਨਾਂ ਤੋਂ ਦਵਾਈ ਲੈ ਕੇ ਆਏ ਆ। ਹੁਣ ਦਵਾਈ ਦਾ ਰਿਜ਼ਲਟ ਕਹਿੰਦੇ ਬਾਈ ਆਪਾਂ ਪਹਿਲਾਂ ਵੀ ਕਰਿਆ ਸੀਗਾ ਪਿਛਲੇ ਸਾਲ, ਉਹ ਆਪਾਂ ਕਰਿਆ ਸੀ 8 ਕਿੱਲਿਆਂ ਦੇ ਟਰਾਈ, ਆਪਾਂ ਨੂੰ ਰਿਜ਼ਲਟ ਵਧੀਆ ਮਿਲਿਆ ਸੀਗਾ। ਕਿਉਂਕਿ ਜੇ ਆਪਾਂ ਸਨਕੋਰ ਪਾਉਂਦੇ ਆ, ਗੱਲ ਕਰੀਏ ਸਨਕੋਰ ਦੀ, ਤਾਂ ਭਰਾਵੋ ਸਨਕੋਰ ਤਾਂ ਕਰਦੀ ਆ ਖਰਾਬ, ਕਿਉਂਕਿ ਰੇਤੇ ਨੂੰ ਵੀ ਖਰਾਬ ਕਰਦੀ ਆ ਉਹ। ਉਹਦੇ ਵਿੱਚ ਗਾਹਾਂ ਨੂੰ ਬਰਸੀਨ ਜੇ ਆਪਾਂ ਬੀਜਦੇ ਆ, ਬਰਸੀਨ ਵੀ ਨਹੀਂ ਹੁੰਦਾ ਹੈਗਾ। ਤੇ ਜਿਹੜਾ ਕੀ ਗੱਲ ਕਰੀਏ ਆਪਾਂ ਸਨਕੋਰ 350 ਗ੍ਰਾਮ ਪਾ ਲਿਆ, ਕੋਈ 400 ਵੀ ਪਾ ਲੈਂਦਾ। ਕਣਕ ਨੂੰ ਤਾਂ ਉਹ ਠੀਕ ਕਰਦੀ ਆ, ਪਰ ਉਹਦਾ ਜੇ ਮੁਸਕ ਆ ਉਹ ਆਪਾਂ ਨੂੰ ਜੇ ਲਵੇ ਬਰਸੀਨ ਹੋਵੇ ਉਹਨੂੰ ਵੀ ਨਹੀਂ ਹੋਣ ਦਿੰਦਾ ਹੈਗਾ। ਤੇ ਬਾਕੀ ਚੱਲੀ ਜਾਂਦਾ ਪ੍ਰੋਜੈਕਟ ਸਨਕੋਰ ਦਾ। ਤਾਂ ਬਾਈ ਆਪਾਂ ਰਿਜ਼ਲਟ ਆਪਾਂ ਨੂੰ ਮਾੜਾ ਹੀ ਮਿਲਿਆ ਹੁਣ ਤੱਕ ਤਾਂ ਆਪਾਂ ਸਨਕੋਰੇ ਪਾਉਂਦੇ ਆਏ ਆ, ਕੋਈ ਗੱਲ ਨਹੀਂ, ਸਨਕੋਰ ਨੂੰ ਆਪਾਂ ਮਾੜਾ ਨਹੀਂ ਕਹਿੰਦੇ, ਉਹਨੇ ਵੀ ਬਥੇਰਾ ਕਬਾੜ ਆਪਣਾ ਗੁੱਲੀ ਡੰਡਾ ਰੋਕਿਆ। ਤੇ ਬਾਕੀ ਹੁਣ ਆਪਾਂ ਅਵਕੀਰਾ ਦਾ ਕੰਮ ਭਰਾਵੋ ਨਵਾਂ ਚੱਲ ਗਿਆ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਕਿਉਂਕਿ ਹੁਣ ਸਾਰੇ ਕਣਕ ਬੀਜਣ ਸਾਰ ਨਾਲ ਦੀ ਨਾਲ ਦੂਏ ਦਿਨ 72 ਘੰਟੇ ਦੇ ਵਿੱਚ ਕਰਨੀ ਹੁੰਦੀ ਆ, ਜਦੋਂ ਮਰਜ਼ੀ ਆਪਾਂ ਕਰ ਸਕਦੇ ਆ। ਤੇ 72 ਘੰਟੇ ਦੇ ਵਿੱਚ ਵਿੱਚ ਇਹਦਾ ਜਦੋਂ ਤੱਕ ਬੱਨਕਰ ਦਾ ਕੰਮ ਉਦੋਂ ਤੱਕ ਕਰਦੀ ਆ ਜਦੋਂ ਤੱਕ ਆਪਾਂ ਪਾਣੀ ਨਹੀਂ ਲਾਉਂਦੇ ਹੈਗੇ। ਜਿੰਨਾ ਕਬਾੜ ਉਹ ਤੋਂ ਰੋਕਦਾ, ਗੁੱਲੀ ਡੰਡਾ ਰੋਕਦਾ, ਓਨਾ ਉਹ ਰੋਕਦੀ ਆ ਬੱਨਕਰ। ਤੇ ਬਾਕੀ ਅਵਕੀਰਾ ਕੰਮ ਕਰਦੀ ਆ ਪਾਣੀ ਤੋਂ ਬਾਅਦ। ਤੇ ਨਾਲ ਆਪਾਂ ਅਵਕੀਰਾ ਦਾ ਵੀ ਚੱਲ ਰਿਹਾ। ਤੇ ਬੰਦਾ ਐਨ ਮਿਣ ਮਿਣ ਕੇ ਪਾ ਰਿਹਾ ਕੱਪੀਆਂ ਪੂਰੀਆਂ।
ਤਰਜੀ ਲੈ ਲਓ।
ਹਾਂ, ਚੱਕ ਸਾਡਾ ਬੰਦੇ ਉਹਨੇ ਸਮੋਸਿਆਂ ਦੀ ਕਰ ਰਹੇ ਨੇ ਪਾਰਟੀ, ਕਹਿੰਦੇ ਚੱਕ ਦਾਂਗੇ, ਬਹਿ ਜਾ ਬਹਿ ਜਾ ਕਰਾ ਦਾਂਗੇ। ਤੇ ਇੱਧਰਲੇ ਪਾਸੇ ਭਰਾਵੋ ਆਪਾਂ ਲਾਗੇ ਕਣਕ ਬੀਜਣ, ਜੌਂਡੀਅਰ ਨਾਲ ਬੀਜ ਰਹੇ। ਪਿਛਲੇ ਸਾਲ ਆਪਾਂ ਸਵਰਾਜ 855 ਨਾਲ ਕਣਕ ਬੀਜਦੇ ਸੀਗੇ, ਐਤਕੀ 50-50 ਡੀ ਨਾਲ ਬੀਜ ਰਹੇ ਹਾਂ ਕਿਉਂਕਿ ਉਹਦਾ ਤੋਰਾ ਜ਼ਿਆਦੇ ਆ, ਤੇਲ ਵੀ ਘੱਟ ਖਾਂਦਾ। ਸਵਰਾਜ ਵੀ ਖਾਂਦਾ ਘੱਟੇ ਆ, ਪਰ ਤੋਰੇ ਦੀ ਗੱਲ ਕਹਾਣੀ ਤੋਰ ਦਾ ਆ ਜਾਂਦਾ। ਕਰਦੇ ਜਿੰਨਾ ਕਰਨਾ। ਤੇ ਨਾਲ ਦੀ ਨਾਲ ਆਪਾਂ ਬੱਟਾਂ ਕੱਢਤੀਆਂ। ਇੱਧਰ ਸਾਡਾ ਮਹਿਕਮਾ ਇਹ ਬੱਟਾਂ ਨੂੰ ਕਿ ਉਹ ਲਾਉਣ ਵਾਲਾ, ਨਾਕੂ ਲਾਉਣ ਵਾਲਾ ਸਿਰਿਆਂ ਤੋਂ, ਤੇ ਇਹਨਾਂ ਦਾ ਨਾਮ ਹੈਗਾ ਭਾਈ ਗਗਨ ਸਿੰਘ। ਇੱਧਰ ਸਾਡੇ ਤੁਸੀਂ 6.25 ਫੁੱਟ ਦੇ ਬੰਦੇ ਨੂੰ ਦੇਖ ਸਕਦੇ ਹੋ, ਇਹਨਾਂ ਦਾ ਨਾਮ ਵੀ ਤੁਸੀਂ ਜਾਣ ਸਕਦੇ ਹੋ, ਜੱਜ ਕਰ ਸਕਦੇ ਹੋ ਵੀ ਲੰਬੂ ਬਾਈ ਜੀ ਦਾ ਨਾਮ ਹੈ। ਚੱਕ ਕਹਿੰਦੇ ਸਮੋਸਾ ਮੂੰਹ ਦੇ ਅੰਦਰ। ਉਧਰ 855 ਗੱਠਾਂ ਵਾਲੀ ਮਸ਼ੀਨ ਚੜਾ ਰਿਹਾ ਉੱਪਰ। ਹਾਂ, ਚੱਕ ਦਾਂਗੇ ਫੱਟੇ। ਲਓ ਵੀ ਤੁਹਾਨੂੰ ਸਵਰਾਜ 855 ਦੀ ਝੱਟ ਦਿਖਾਉਂਦੇ ਆ। ਹਲੇ ਬੰਦਾ ਉਡੀਕ ਰਿਹਾ ਗਿਆ ਇਹਨੂੰ ਵੀ ਕਿਤੇ। ਇਹਨਾਂ ਦਾ ਭਰਾਵੋ ਐਤਕੀ ਗੱਠਾਂ ਵਾਲਾ ਕੰਮ ਬਹੁਤ ਉਲਝਿਆ ਪਿਆ, ਜਿਹਨੂੰ ਦੇਖੋ ਉਹੀ 1000 ਰੁਪਈਆ, ਕਿਉਂਕਿ ਇੱਕ ਤਾਂ ਸਰਕਾਰ ਵੱਲੋਂ ਵੀ ਇਹਨਾਂ ਨੂੰ ਸਬਸਿਡੀ ਮਿਲੀ ਜਾਂਦੀ ਆ, ਪਰ ਹੁਣ ਇਹ ਜੱਟ ਵੀ ਫਸੇ ਪਏ ਨੇ ਕਿਉਂਕਿ ਐਤਕੀ ਅੱਗ ਨਹੀਂ ਲਾਉਣ ਦੇ ਰਹੇ, ਤਾਂ ਹੁਣ ਜੱਟ ਵੀ ਅੜੇ ਵੇ ਕੀ ਕਰਨ। 1000 ਰੁਪਈਆ ਕਿੱਲਾ ਭਾਈ, ਜਿੰਨੇ 700 ਮੰਗਦੇ ਆ, 800 ਮੰਗਦੇ ਆ, 1000 ਮੰਗਦੇ ਆ, ਦੇਣਾ ਪੈਂਦਾ ਭਰਾਵੋ। ਜੇ ਨਹੀਂ ਦਿੰਦੇ ਹੈਗੇ ਤਾਂ ਪੁਲਿਸ ਕਾਰਵਾਈ ਪਾਉਂਦੀ ਆ। ਤੇ ਆਪਾਂ ਤਾਂ ਭਾਈ ਗੱਠੇ ਹੀ ਬਣਵਾ ਰਹੇ ਆ, ਹੁਣ ਅੜੇ ਵੇ ਆ, ਕੋਈ ਗੱਲ ਨਹੀਂ, ਕਰ ਵੀ ਕੀ ਸਕਦੇ ਆ ਨਾ ਮੂਹਰੇ। ਤੇ ਗਾਹਾਂ ਨੂੰ ਤਾਂ ਆਪਾਂ ਪ੍ਰੋਜੈਕਟ ਦੇਖਾਂਗੇ, ਆਪਣਾ ਹੀ ਕਿਸੇ ਯਾਰ ਮਿੱਤਰ ਦਾ ਲਿਆਵਾਂਗੇ। ਤੇ ਵੀ ਸਾਡਾ ਮਹਿਕਮਾ ਗਿਆ ਤੁਰ ਪਿਆ। ਇੱਧਰਲੇ ਪਾਸੇ ਆਪਾਂ ਬੱਨਕਰ ਤੇ ਅਵਕੀਰਾ ਦੀ ਚੱਲ ਰਿਹਾ ਘਰਾਟ ਪੂਰਾ ਜੋਰਾਂ ਸ਼ੋਰਾਂ ਨਾਲ ਕੰਮ। ਇੱਧਰ ਮਹਿਕਮਾ ਵੀ ਸਾਡਾ ਤੁਰ ਪਿਆ, ਤੁਹਾਨੂੰ ਦਿਖਾਉਂਦੇ ਆਪਾਂ ਖੇਤ 'ਚ ਕਿੰਨੀਆਂ ਬੰਟਾਂ ਲਾਉਂਦੇ ਆ। ਤੇ ਇਹਨਾਂ ਦੀਆਂ ਨਿਊਜ਼ਲਾਂ ਵੀ ਭਰਾਵੋ ਦੂਜੀਆਂ ਨੇ ਇਹ। ਆਪਾਂ ਕਰਾਉਣ ਨੂੰ ਤਾਂ ਵੀਰੋ ਟਰੈਕਟਰ ਨਾਲ ਵੀ ਕਰਾ ਸਕਦੇ ਆ, ਪਰ ਟਰੈਕਟਰ ਨਾਲ ਇਹ ਮੱਧ ਮਧਈਆ ਜ਼ਿਆਦਾ ਹੁੰਦਾ। ਤੁਸੀਂ ਇਹਨਾਂ ਦੀਆਂ ਨਿਊਜ਼ਲਾਂ ਵੀ ਦੇਖ ਸਕਦੇ ਹੋ। ਇਹ ਸਾਡੇ ਭਰਾਵੋ ਇਹ ਜਿਹੜੀਆਂ ਨਿਊਜ਼ਲਾਂ ਨੇ ਭਰਾਵੋ, ਉਹ ਵੀ ਧਰਤੀ ਕੰਨੀ ਨੂੰ ਸਿੱਧੀਆਂ ਕਰੀਆਂ ਹੋਈਆਂ ਨੇ ਵੀ ਫੁਹਾਰਾ ਧਰਤੀ ਪਰ ਪੈਂਦਾ ਵੀ ਮਤਲਬ ਕਬਾੜ ਨੂੰ ਹੋਣ ਨਹੀਂ ਦਿੰਦਾ ਹੈਗਾ।